ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਹਾਂਜੀ, ਮੈਂ ਲੱਗੀ ਹਾਂ ਸਾਢੇ ਉੱਨੀ ਬ੍ਰੈਸਟ ਵਾਲੇ ਕਮੀਜ਼ ਦੀਆਂ ਕਾਟਾਂ ਪਾਉਣ। ਕਿਸ ਤਰ੍ਹਾਂ ਆਪਾਂ ਇਹਦਾ ਮੋਢਾ ਕੱਟਣਾ ਹੈ, ਕਿੰਨਾ ਤੀਰਾ ਰੱਖਣਾ ਹੈ। ਇੱਕ ਆਮ ਪ੍ਰੋਬਲਮ ਆ ਭੈਣਾਂ ਦੇ, ਜਿਹੜਾ ਮੋਢੇ ਦੇ ਵਿੱਚ ਵਲ ਪੈਂਦੇ ਹੈਗੇ, ਉਹ ਕਿਉਂ ਪੈਂਦੇ ਨੇ। ਆਪਾਂ ਜਿਹੜਾ ਫਰੰਟ ਵਾਲਾ ਪੱਲਾ ਕਿੰਨਾ ਰੱਖਣਾ ਹੈਗਾ, ਬੈਕ ਵਾਲਾ ਪੱਲਾ ਕਿੰਨਾ ਰੱਖਣਾ ਹੈਗਾ। ਆਓ ਜੀ, ਜੁੜੇ ਰਹੋ ਵੀਡੀਓ ਦੇ ਨਾਲ, ਦੱਸਦੇ ਹਾਂ ਤੁਹਾਨੂੰ। ਹਾਂਜੀ, ਆਪਾਂ ਜਿਹੜਾ ਫਰੰਟ ਵਾਲਾ ਪੱਲਾ ਆਏਗਾ ਉਹ ਆਪਾਂ ਅੱਧਾ ਇੰਚ ਡਾਊਨ ਰੱਖਣਾ ਹੈ, ਜਿਹੜਾ ਬੈਕ ਵਾਲਾ ਪੱਲਾ ਆਏਗਾ ਉਹ ਆਪਾਂ ਵੱਧ ਰੱਖਣਾ ਹੁੰਦਾ ਹੈਗਾ। ਫਰੰਟ ਵਾਲਾ ਤੇ ਬੈਕ ਵਾਲੇ ਪੱਲੇ ਦੇ ਨਾਲੋਂ ਡਾਊਨ ਰੱਖ ਕੇ ਉਸ ਤੋਂ ਬਾਅਦ ਆਪਾਂ ਸਾਢੇ ਬਾਰਾਂ ਇੰਚ ਆਪਣੇ ਕਸਟਮਰ ਦਾ ਤੀਰਾ ਤਿਆਰ ਆ, ਆਪਾਂ ਤੇਰਾਂ ਇੰਚ ਤੇ ਨਿਸ਼ਾਨ ਲਾਉਣਾ ਹੈ। ਤੇਰਾਂ ਦਾ ਹਾਫ ਸਾਢੇ ਛੇ ਇੰਚ ਆ ਜਾਊਗਾ, ਠੀਕ ਹੈ ਜੀ। ਨੀਚੇ ਵਾਲੀ ਸਾਈਡ ਫੇਰ ਆਪਾਂ ਅੱਧਾ ਇੰਚ ਘਟਾ ਕੇ ਨਿਸ਼ਾਨ ਲਾਉਣਾ ਹੈਗਾ ਛੇ ਇੰਚ ਤੇ। ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਲੰਬੀ ਲਾਈਨ ਡਰਾ ਕਰ ਲੈਣੀ ਹੈਗੀ, ਠੀਕ ਹੈ। ਜੇਕਰ ਆਪਾਂ ਫਰੰਟ ਵਾਲਾ ਪੱਲਾ ਤੇ ਬੈਕ ਵਾਲਾ ਪੱਲਾ ਸੇਮ ਹੀ ਰੱਖਦੇ ਹਾਂ ਤਾਂ ਸਾਢੇ ਸੱਤ ਇੰਚ ਮੋਢੇ ਦੀ ਕਟਾਈ ਕਰਨੀ ਆ ਆਪਾਂ। ਸਾਢੇ ਸੱਤ ਇੰਚ ਮੋਢੇ ਦੀ ਕਟਾਈ ਕਰਨ ਤੋਂ ਬਾਅਦ ਆਪਾਂ ਜਿਹੜਾ ਫਰੰਟ ਵਾਲੇ ਪੱਲੇ ਦੇ ਵਿੱਚ ਅੱਧੇ ਇੰਚ ਦੀ ਕਾਟ ਜ਼ਰੂਰ ਪਾਉਣੀ ਹੁੰਦੀ ਆ, ਠੀਕ ਹੈ ਜੀ। ਫਿਰ ਫਰੰਟ ਵਾਲਾ ਪੱਲਾ ਸੱਤ ਇੰਚ ਤਿਆਰ ਰਹਿ ਜਾਊਗਾ, ਬੈਕ ਵਾਲਾ ਪੱਲਾ ਸਾਢੇ ਸੱਤ ਇੰਚ ਤਿਆਰ ਰਹਿ ਜਾਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਦਾ ਇਸ ਤਰ੍ਹਾਂ ਆਪਾਂ ਬਾਕਸ ਬਣਾ ਲੈਣਾ ਹੈਗਾ ਲਾਈਨ ਡਰਾ ਕਰਕੇ, ਠੀਕ ਹੈ ਜੀ। ਆਪਣੇ ਕਸਟਮਰ ਦੀ ਛਾਤੀ ਹੈਗੀ ਹੈ ਜੀ ਸਾਢੇ ਉੱਨੀ ਇੰਚ ਤਿਆਰ, ਆਪਾਂ ਵੀਹ ਇੰਚ ਦੇ ਹਿਸਾਬ ਦੇ ਨਾਲ ਨਿਸ਼ਾਨ ਲਾਉਣਾ ਹੈਗਾ। ਵੀਹ ਦਾ ਹਾਫ ਦਸ ਇੰਚ ਆਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਸਵਾ ਇੱਕ ਇੰਚ ਤੇ ਨਿਸ਼ਾਨ ਲਾਉਣਾ ਹੈ ਜੀ ਫਰੰਟ ਵਾਲੇ ਪੱਲੇ ਦੇ ਵਿੱਚ, ਬੈਕ ਵਾਲੇ ਪੱਲੇ ਦੇ ਵਿੱਚ ਸਵਾ ਦੋ ਇੰਚ ਤੇ ਨਿਸ਼ਾਨ ਲਾਉਣਾ ਹੈਗਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਸਾਢੇ ਸੱਤ ਇੰਚ ਮੋਢੇ ਦੀ ਕਟਾਈ ਕਰੀ ਸੀਗੀ, ਫਰੰਟ ਵਾਲੇ ਦੀ ਸੱਤ ਇੰਚ ਸੀ, ਸੱਤ ਇੰਚ ਵਾਲੇ ਦਾ ਆਪਾਂ ਹਾਫ ਕਰ ਲੈਣਾ ਹੈਗਾ। ਸੱਤ ਇੰਚ ਦਾ ਹਾਫ ਕਰਕੇ ਸਾਢੇ ਤਿੰਨ ਇੰਚ ਆ ਜਾਊਗਾ। ਉਸ ਤੋਂ ਬਾਅਦ ਜੀ ਇਹਦੇ ਵਿੱਚ ਗਲਾਈ ਪਾ ਦੇਣੀ ਆਪਾਂ। ਜਿਹੜੀ ਗਲਾਈ ਪਾਉਣੀ ਹੈਗੀ, ਤੁਹਾਨੂੰ ਪਤਾ ਹੀ ਆ ਵੀ ਆਪਾਂ ਸਵਾ ਇੱਕ ਇੰਚ ਤੇ ਨਿਸ਼ਾਨ ਲਾਇਆ ਸੀਗਾ ਤੇ ਜਿਹੜਾ ਬੈਕ ਵਾਲੇ ਪੱਲੇ ਦਾ ਸਵਾ ਦੋ ਇੰਚ ਤੇ ਨਿਸ਼ਾਨ ਲਾਇਆ ਸੀ। ਜਿਹੜੀ ਬੈਕ ਵਾਲੇ ਪੱਲੇ ਦੀ ਕਾਟ ਆ ਗਈ ਆਪਾਂ ਸਵਾ ਦੋ ਇੰਚ ਦੇ ਹਿਸਾਬ ਨਾਲ ਪਾਉਣੀ ਆ, ਫਰੰਟ ਵਾਲੇ ਪੱਲੇ ਦੀ ਕਾਟ ਆਪਾਂ ਸਵਾ ਇੱਕ ਇੰਚ ਦੇ ਹਿਸਾਬ ਦੇ ਨਾਲ ਪਾਉਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਦੀ ਕਟਾਈ ਕਰਨੀ ਹੈਗੀ ਤੇ ਫਰੰਟ ਵਾਲਾ ਪੱਲਾ ਆਪਾਂ ਜ਼ਰੂਰ ਡਾਊਨ ਰੱਖਣਾ ਹੁੰਦਾ ਹੈ ਅੱਧਾ ਇੰਚ, ਕਿਉਂਕਿ ਜਿਹੜਾ ਇਹ ਆਪਾਂ ਡਾਊਨ ਰੱਖਾਂਗੇ ਪੱਲੇ ਦੇ ਵਿੱਚ, ਫਿਰ ਨਾ ਤਾਂ ਮੋਢੇ ਦੇ ਵਿੱਚ ਆਪਣੇ ਫਰੰਟ ਵਾਲੇ ਦੇ ਵਲ ਪੈਣਗੇ ਤੇ ਨਾ ਕੋਈ ਹੋਰ ਕੋਈ ਦਿੱਕਤ ਆਊ, ਝੋਲ ਵਗੈਰਾ ਪੈ ਜਾਂਦਾ ਜਿਹੜਾ ਆਪਣੇ ਮੋਢੇ ਦੇ ਵਿੱਚ, ਨਾ ਹੀ ਉਹ ਪਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਚਾਰੇ ਪੱਲਿਆਂ ਦੀ ਕਟਿੰਗ ਕਰ ਦੇਣੀ ਹੈਗੀ। ਚਾਰੋਂ ਪੱਲਿਆਂ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਉੱਪਰਲੇ ਦੋ ਪੱਲੇ ਚੁੱਕਣੇ ਆਂਗੇ।
ਦੋ ਪੱਲੇ ਚੁੱਕ ਕੇ ਆਪਾਂ ਉਹਦੀ ਵੀ ਆਪਾਂ ਗੁਲਾਈ ਦੇ ਹਿਸਾਬ ਦੇ ਨਾਲ ਕਟਾਈ ਕਰ ਦੇਣੀ ਹੈਗੀ, ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਗੁਲਾਈ ਦੇ ਹਿਸਾਬ ਨਾਲ ਆਪਾਂ ਕਟਾਈ ਕਰ ਦਿੱਤੀ ਹੈਗੀ ਤੇ ਸਵਾ ਇੱਕ ਇੰਚ ਤੇ ਨਿਸ਼ਾਨ ਲਾਇਆ ਸੀ, ਬੈਕ ਵਾਲਾ ਆਪਾਂ ਸਵਾ ਦੋ ਇੰਚ ਤੇ ਨਿਸ਼ਾਨ ਲਾਇਆ ਸੀ। ਇੰਨਾ ਜ਼ਰੂਰ ਯਾਦ ਰੱਖਣਾ ਹੈਗਾ ਵੀ ਆਪਾਂ ਕਿੰਨਾ ਨਿਸ਼ਾਨ ਲਾਇਆ ਹੈਗਾ, ਕਿੰਨੇ ਇੰਚ ਆਪਾਂ ਫਰੰਟ ਵਾਲਾ ਮੋਢਾ ਜਿਹੜਾ ਪੱਲਾ ਡਾਊਨ ਰੱਖਣਾ ਹੈਗਾ ਤੇ ਬੈਕ ਵਾਲਾ ਅੱਧਾ ਇੰਚ ਆਪਾਂ ਵੱਧ ਰੱਖਣਾ ਹੈ। ਇੰਨਾ ਧਿਆਨ 'ਚ ਜ਼ਰੂਰ ਰੱਖਣਾ ਹੈਗਾ। ਜੇਕਰ ਤੁਸੀਂ ਇਸ ਤਰ੍ਹਾਂ ਕਟਿੰਗ ਕਰੋਗੇ, ਕਦੇ ਵੀ ਤੁਹਾਡੇ ਫਰੰਟ ਵਾਲੇ ਪੱਲੇ ਦੇ ਵਿੱਚ ਕਦੇ ਵੀ ਵਲ ਵਗੈਰਾ ਨਹੀਂ ਪੈਣਗੇ, ਝੋਲ ਵਗੈਰਾ ਨਾ ਪਊਗਾ ਮੋਢੇ ਦੇ ਵਿੱਚ, ਠੀਕ ਹੈ ਜੀ। ਤੁਹਾਨੂੰ ਇਹ ਵੀਡੀਓ ਆਪਣੀ ਕਿਸ ਤਰ੍ਹਾਂ ਲੱਗਦੀ ਹੈਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। Thank you ਜੀ।